ਰਾਜ ਗਾਇਕ ਹੰਸਰਾਜ ਹੰਸ ਸਾਡੇ ਨਾਲ ਜੁੜੇ ਹੋਏ ਨੇ। ਜੀ ਹੰਸਰਾਜ ਹੰਸ ਜੀ, ਸੰਗੀਤ ਜਗਤ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ, ਸੂਫੀਆਨਾ ਆਵਾਜ਼ ਦੇ ਮਾਲਕ ਸਾਡੇ ਵਿੱਚ ਨਹੀਂ ਰਹੇ।
ਹਾਂਜੀ, ਬਹੁਤ ਦੁਖਦ, ਬਹੁਤ ਹੀ ਉਦਾਸ ਔਰ ਬਹੁਤ ਹੀ ਡਿਪਰੈਸਿੰਗ ਨਿਊਜ਼ ਹੈ ਪੰਜਾਬ ਲਈ, ਸਾਰੇ ਸੰਗੀਤ ਪ੍ਰੇਮੀਆਂ ਲਈ। ਅੱਜ ਕੱਲ੍ਹ ਤਾਂ ਟ੍ਰੈਂਡ ਹੈ, ਹਰ ਬੰਦਾ ਲਾਈ ਜਾਂਦਾ ਕਿ ਮੈਂ ਸੂਫੀ ਸਿੰਗਰ ਹੂੰ, ਸੂਫੀ ਸਿੰਗਰ ਹੂੰ, ਲੇਕਿਨ ਉਹ ਅੱਲਾ ਨੇ, ਮਾਲਿਕ ਨੇ, ਭਗਵਾਨ ਨੇ ਸੂਫੀ ਸਿੰਗਰ ਬਣਾ ਕੇ ਭੇਜੇ ਸੀ ਬਰਕਤ ਸਿੱਧੂ ਸਾਹਿਬ।
ਜੀ, ਬਰਕਤ ਸਿੱਧੂ ਨਾਲ ਕੋਈ ਐਸੀ ਯਾਦ ਜੋ ਤੁਸੀਂ ਸਾਂਝਾ ਕਰਨੀ ਚਾਹੁੰਦੇ ਹੋ?
ਹਜ਼ਾਰਾਂ ਯਾਦਾਂ, ਮੈਂ ਤਾਂ ਪਲਿਆ ਹੀ ਉਹਨਾਂ ਦੇ ਨਾਲ ਹੈ। ਮੇਰੇ ਉਸਤਾਦ ਜੀ ਦੇ ਵੱਡੇ ਬ੍ਰਦਰ ਨੇ ਉਹ, ਉਸੇ ਘਰ ਪਲਿਆ, ਇਕੱਠੇ ਖਾਧਾ ਪੀਤਾ, ਜ਼ਿੰਦਗੀ ਅੱਧੀ ਗੁਜ਼ਰ ਗਈ।
ਜੀ
ਜਿੱਦਾਂ ਇੱਕ ਪਾਪਾ ਹੁੰਦੇ, ਇੱਕ ਬੜੇ ਪਾਪਾ ਹੁੰਦੇ ਆ, ਬੜੇ ਪਾਪਾ ਸਮਝ ਲਓ ਉਸਤਾਦ ਜੀ ਤੋਂ ਵੀ ਵੱਡੇ ਬ੍ਰਦਰ ਹੈ ਨਾ ਉਹ, ਤੇ ਇਸ ਤਰ੍ਹਾਂ ਉਹ ਮੇਰੇ ਨਾਲ ਰਿਲੇਸ਼ਨ ਸੀਗੇ।
ਜੀ ਜੀ,
ਔਰ ਪੰਜਾਬ ਗੌਰਮੈਂਟ ਨੂੰ ਬੇਨਤੀ ਕਰਕੇ CM ਸਾਹਿਬ ਨੂੰ, ਖੈਰ ਇਲਾਜ ਲੂਜ ਤੇ ਗੌਰਮੈਂਟ ਕਰ ਰਹੀ ਸੀ, ਪਰ ਉਮਰਾਂ ਸਾਹ ਪੈਸੇ ਨਾ ਵੱਧਦੇ ਹੁੰਦੇ ਤੇ ਫਿਰ ਕੋਈ ਮਰਦਾ ਹੀ ਨਾ। ਬਸ ਇਹ ਤਾਂ ਮਾਲਕ ਦੇ ਕਬਜ਼ੇ 'ਚ ਹੈ ਨਾ ਜਾਨ ਹਰ ਸ਼ਖਸ ਦੀ, ਉਹ ਫਿਰ ਰੁਤਬਾ ਤੇ ਉਹ ਨਹੀਂ ਵੇਖਦਾ, ਜਦੋਂ ਵਕਤ ਆਉਂਦਾ ਫਿਰ ਜਾਣਾ ਹੀ ਪੈਂਦਾ।
ਜੀ ਬਿਲਕੁਲ
ਇਹ ਹੁਕਮ ਹੈ, ਇਲਾਹੀ ਹੁਕਮ ਹੈ। ਹਾਲਾਂਕਿ ਉਹਨਾਂ ਦਾ ਘਾਟਾ ਪੂਰਾ ਨਹੀਂ ਹੋ ਸਕਦਾ, ਲੇਕਿਨ ਉਹਦੇ ਹੁਕਮ ਅੱਗੇ ਕੌਣ ਕਵੇ ਤੈਨੂੰ ਡਾਢਿਆ ਰੱਬਾ, ਇੰਜ ਨਹੀਂ ਇੰਜ ਕਰ।
ਜੀ। ਹਾਂ ਜੀ ਹੰਸਰਾਜ ਹੰਸ ਜੀ, ਆਖਰੀ ਸਮੇਂ ਤੇ ਤੁਹਾਡੀ ਕੋਈ ਮੁਲਾਕਾਤ ਹੋਈ ਹੈ, ਕਿਉਂਕਿ ਕਾਫੀ ਭਿਆਨਕ ਬਿਮਾਰੀ ਨਾਲ ਜੂਝ ਰਹੇ ਸੀ?
ਹਾਂਜੀ, ਮੈਂ ਹਸਪੀਟਲ ਗਿਆ ਸੀ, ਹਸਪੀਟਲ ਉਹਨਾਂ ਦਾ ਪਤਾ ਸ਼ਤਾ DMC ਲੈ ਕੇ ਆਇਆ, ਨਾਲ ਸਰਕਾਰੀ ਲੋਕ ਵੀ ਸੀਗੇ, ਮੈਂ ਆਪਣੇ ਤੌਰ ਤੇ ਵੀ ਗਿਆ।
ਜੀ
ਉਹਨਾਂ ਨੂੰ ਹੌਸਲਾ ਹੀ ਹੁੰਦਾ, ਹੌਸਲਾ ਦੇ ਕੇ ਆਇਆ ਸੀ। ਉਦੋਂ ਤਾਂ ਹੋਸ਼ ਵਿੱਚ ਸੀਗੇ, ਲੱਗਦਾ ਸੀ ਸਰਵਾਈਵ ਕਰ ਜਾਣਗੇ।
ਜੀ
ਡੇ ਬਾਈ ਡੇ ਉਹਨਾਂ ਦੀ ਸਿਹਤ ਗਿਰਦੀ ਗਈ, ਬਿਮਾਰੀ ਬੜੀ ਨਾਮਰਾਦ ਸੀ,
ਜੀ
ਬਸ ਬਦਕਿਸਮਤੀ ਨੇ ਲੈ ਲਿਆ ਜੀ ਉਹਨਾਂ ਨੂੰ।
ਜੀ ਧੰਨਵਾਦ ਹੰਸਰਾਜ ਹੰਸ ਜੀ ਗੱਲਬਾਤ ਦੇ ਲਈ।